ਚਮਕਤ ਬਾਣੰ ਫਰਹਿ ਨਿਸ਼ਾਨੰ। ਚਟਪਟ ਜੂਟੇ ਅਰ ਉਰ ਫੂਟੇ, ਨਰ ਬਰ ਗੱਜੇ ਸਰ ਬਰ ਸੱਜੇ। ਸਿਲਹਿ ਸੰਜੋਯੰ ਸੁਰਪੁਰ ਪੋਯੰ, ਸਰ ਪਰ ਛੂਟੇ ਅਰ ਉਰ ਫੂਟੇ। ਚਟਪਟ ਚਰਮੰ ਫਟ ਫੁੱਟ ਬਰਮੰ। ਨਰਾਜ ਛੰਦ। ਦਿਨੇਸ਼ ਬਾਣ ਪਾਣ ਲੈ ਰਪੇਸ਼ ਤਾਕ ਧਾਈਅੰ। ਅਨੰਤ ਜੁਧ ਕ੍ਰੁੱਧੰ ਅਨੰਤ ਜੁਧ ਕ੍ਰੁੱਧ ਸੁਧ ਭੂਮ ਮੈਂ ਮਚਾਈਅੰ। ਇਹਦਾ ਵਿਸਰਾਮ।
ਅਨੰਤ ਜੁਧ ਕ੍ਰੁੱਧ ਸੁਧ।
ਅਨੰਤ ਜੁਧ ਕ੍ਰੁੱਧ ਸੁਧ ਭੂਮ ਮੈਂ ਮਚਾਈਅੰ। ਕਿਤੇਕ ਭਾਜ ਚਾਲੀਅੰ ਸੁਰੇਸ਼ ਲੋਕ ਕੋ ਗਏ। ਨਿਸੰਤ ਜੀਤ ਜੀਤ ਕੈ ਅਨੰਤ ਸੂਰਮਾ ਲਏ।
ਸਮਟ ਸੇਲ ਸਾਮਹਿ ਸਰਕ ਝੂਰ ਸੂਰ ਝਾਰਹੀ। ਚਲੋ।
ਸਮਟ ਸੇਲ ਸਾਮਹਿ ਸਰਕ ਸੂਰ ਝਾੜਹੀ। ਬਬਕ ਬਾਘ ਜਿਉ ਬਲੀ ਹਲਕ ਹਾਕ ਮਾਰਹੀ। ਅਭੰਗ ਅੰਗ ਭੰਗ ਹੋਵੈ ਉਤੰਗ ਜੰਗ ਮੋ ਗਿਰੇ। ਸੁਰੰਗ ਸੂਰਮਾ ਸਭੈ ਨਿਸੰਗ ਜਾਨ ਕੈ ਅਰੇ। ਅਰਧ ਨਰਾਜ ਛੰਦ। ਨਵੰ ਨਿਸ਼ਾਨ ਬਾਜੀਆਂ ਘਟਾ ਘਮੰਡ ਲਾਜੀਆਂ। ਤਬਲ ਤੁੰਦਰੰ ਬਜੇ ਸੁਣੰਤ ਸੂਰਮਾ ਗੱਜੇ। ਸੋ ਜੂਝ ਜੂਝ ਕੈ ਪਰੈ ਸੁਰੇਸ਼ ਲੋਕ ਵਿਚਰੈ। ਚੜੈ ਦੀਵਾਨ ਸੋਭਹੀ ਅਦੇਵ ਦੇਵ ਲੋਭਹੀ। ਬੇਲੀ ਬਿੰਦਰਮ ਛੰਦ। ਡਹਿ ਡਹਿ ਸੋ ਡਾਮਰ ਡੰਕਣੀ। ਡਹਿ ਡਹਿ
ਹਾਂ ਠੀਕ ਹੈ।
ਡਹਿ ਡਹਿ ਸੋ ਡਾਮਰ ਡੰਕਣੀ, ਕਹਿ ਕਹਿ ਸੋ ਕੂਕਤ ਜੋਗਣੀ। ਝਮ ਝਮਕ ਸਾਂਗ ਝਮਕੀਆਂ, ਰਣ ਗਾਜ ਬਾਜ ਉਥੱਕੀਆਂ। ਢਮ ਢਮਕ ਢੋਲ ਢਮਕੀਆਂ, ਝਲ ਝਲਕ ਤੇਗ ਝਲਕੀਆਂ। ਜਟ ਛੋਰ ਰੁਦਰ ਤਹਿ ਨੱਚੀਆਂ, ਬਿਕਰਾਰ ਮਾਰ ਜਹ ਮੱਚੀਆਂ। ਤੋਟਕ ਛੰਦ।
ਉਥੱਕੇ
ਉਥੱਕੇ ਰਣ ਬੀਰਨ ਬਾਜ ਬਰੰ, ਝਮਕੀ ਘਣ ਬਿਜ ਕਿਰਪਾਨ ਕਰੰ। ਲਹਿ ਕੇ ਰਣ ਧੀਰਨ ਬਾਣ ਉਰੰ, ਰੰਗ ਸਰੋਣਤ ਰਤ ਕੱਢੇ ਦੁਸਰੰ। ਠਹਿਰੰਤ ਧੁਜਾ ਥਹਿਰੰਤ ਭਟੰ, ਨਿਰਖੰਤ ਲੱਜੀ ਛਬ ਸਿਆਮ ਘਟੰ। ਚਮਕੰਤ ਸੁਬਾਣ ਕਿਰਪਾਨ ਰਣੰ। ਜਿਮ ਕੌਂਦ ਇੱਥੇ ਬਿੰਦੀ ਲੱਗੀ ਹੈ, ਬਿੰਦੀ ਕੱਟ ਦੇਣੀ ਜੀ।
ਕੌਦਤ ਕੌਦਤ ਸੋਨੇ ਨੂੰ ਕਹਿੰਦੇ। ਜਿਮ ਕੌਦਤ ਸਾਵਣ ਬਿਜ ਘਣਾ।
ਇਹ ਊੜੇ ਨੂੰ ਬਿੰਦੀ ਲੱਗੀ ਹੈ ਤੇ ਕੌਂਦਤ ਕੇ ਪਾਇਆ ਹੋਇਆ।
ਨਹੀਂ ਨਹੀਂ ਬਿੰਦੀ ਨਹੀਂ ਹੈ, ਕੌਦਤ ਪਾਠ ਹੈ।
ਅੱਛਾ। ਜਿਮ ਕੌਦਤ ਸਾਵਣ ਬਿਜ ਘਣੰ। ਦੋਹਰਾ। ਕਥਾ ਬ੍ਰਿਧ ਤੇ ਮੈਂ ਡਰੋ ਕਹਾਂ ਕਰੋ ਬਖਿਆਨ। ਨਿਸਾਹੰਤ ਅਸੁਰੇਸ਼ ਸੋ ਸਰ ਤੇ ਭਇਓ ਨਿਦਾਨ। ਇਤ ਸ੍ਰੀ ਬਚਿੱਤਰ ਨਾਟਕੇ ਸੂਰਜ ਅਵਤਾਰ ਅਸ਼ਟ ਦਸਮੋ ਅਵਤਾਰ ਸਮਾਪਤ। ਅਥ ਚੰਦਰ ਅਵਤਾਰ ਕਥਨੰ ਸ੍ਰੀ ਭਗਉਤੀ ਜੀ ਸਹਾਇ।
ਚੰਦਰ ਅਥ ਚੰਦ ਅਵਤਾਰ ਕਥਨ। ਚਲੋ
ਰਾਰਾ ਕੱਟ ਦਿਓ।
ਅਥ ਚੰਦ ਅਵਤਾਰ ਕਥਨੰ ਸ੍ਰੀ ਭਗਉਤੀ ਜੀ ਸਹਾਇ। ਦੋਧਕ ਛੰਦ। ਫੇਰ ਗਨੋ ਨਿਸਰਾਜ ਵਿਚਾਰਾ, ਜੈਸ ਧਰਿਓ ਅਵਤਾਰ ਮੁਰਾਰਾ। ਬਾਤ ਪੁਰਾਤਨ ਭਾਖ ਸੁਨਾਉ, ਜਾਤੇ ਕਬ ਕੁਲ ਸਰਬ ਰਿਝਾਊ। ਦੋਧਕ ਨੈਕ ਕ੍ਰਿਸਾ ਕਹੁ ਠੌਰ ਨ ਹੋਈ।